ਵਾਲਾਂ ਤੇ ਜ਼ੁਲਫਾਂ ਤੇ ਕਵੀਆਂ ਦੀਆਂ ਇੰਨੀਆਂ ਕਲਮਾਂ ਚੱਲੀਆਂ ਹੈ ਕਿ ਜੇ ਗੀਤ ਕਵਿਤਾਵਾਂ ਵੇਖਣ ਲੱਗੀਏ ਤੇ ਮੇਰੇ ਖਿਆਲ ਦੇ ਨਾਲ ਇੱਕ ਐਪੀਸੋਡ ਤੇ ਇਹਦੇ ਤੇ ਕੀਤਾ ਜਾ ਸਕਦਾ ਹੈ। ਪਰ ਅੱਜ ਕੱਲ ਭਾਰਤੀ ਇੰਡੀਅਨ ਲੋਕ ਜਿਹੜੇ ਆ, ਉਹ ਵਾਲਾਂ ਦੇ ਝੜਨ ਦੀ ਸਮੱਸਿਆ ਤੋਂ ਪੀੜਤ ਆ। ਖਾਸ ਤੌਰ ਤੇ ਜੇ ਤੁਸੀਂ ਦੇਖੋਗੇ ਤਾਂ ਇੰਡੀਆ ਦੇ ਵਿੱਚ ਪੰਜਾਹ ਫੀਸਦ ਤੋਂ ਵੀ ਵਧੇਰੇ ਪੱਚੀ ਸਾਲ ਤੋਂ ਘੱਟ ਦੀ ਏਜ ਵਾਲੇ ਇਸ ਬਿਮਾਰੀ ਤੋਂ ਪੀੜਤ ਨਜ਼ਰ ਆਉਣਗੇ। ਇਸ ਤੋਂ ਇਲਾਵਾ ਓਵਰਆਲ ਨੌਜਵਾਨਾਂ ਦਾ ਜੇ ਅੰਕੜਾ ਲਈਏ ਤਾਂ ਫਿਲਹਾਲ ਪੈਂਹਠ ਫੀਸਦ ਬਣਦਾ ਹੈ। ਮੈਂ ਨਹੀਂ ਕਹਿੰਦਾ, ਇਹ ਅੰਕੜੇ ਕਹਿੰਦੇ ਆ। ਸੋ ਇਸ ਸਮੱਸਿਆ ਦੇ ਲੱਛਣ ਕੀ ਹੁੰਦੇ ਆ, ਇਹਦਾ ਹੱਲ ਕਿਵੇਂ ਹੋ ਸਕਦਾ ਹੈ, ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ? ਦੇਖੋ, ਅਸੀਂ ਡਿਸਕਲੇਮਰ ਦੇ ਦਈਏ, ਅਸੀਂ ਨਾ ਕੋਈ ਨੁਸਖਾ ਦਿੰਦੇ ਆ, ਨਾ ਕਿਸੇ ਨੂੰ ਪ੍ਰਮੋਟ ਕਰਦੇ ਆ। ਦੁਨੀਆ ਭਰ ਦੇ ਵਿੱਚ ਜੋ ਅੱਛੀਆਂ ਸਟੱਡੀਜ਼ ਹੁੰਦੀਆਂ ਨੇ, ਉਹਨਾਂ ਨੂੰ ਕੋਟ ਕਰਕੇ ਤੁਹਾਡੇ ਤੱਕ ਜਾਣਕਾਰੀ ਲਿਆਉਂਦੇ ਆ ਕਿ ਭਾਈ ਜੇ ਕਿਸੇ ਦਾ ਭਲਾ ਹੁੰਦਾ ਤਾਂ ਜਾਂ ਬਚਾਅ ਹੁੰਦਾ ਤਾਂ ਇਸ ਤਰੀਕੇ ਨਾਲ ਕਰ ਲਵੇ। ਖੈਰ, ਲੱਛਣ ਕੀ ਆ, ਝੜਨ ਤੋਂ ਕਿਵੇਂ ਬਚਾਈਏ ਤੇ ਸਭ ਤੋਂ ਮਹੱਤਵਪੂਰਨ ਕਿ ਡਾਕਟਰ ਦੇ ਕੋਲ ਕਦੋਂ ਜਾਣਾ ਚਾਹੀਦਾ। ਇਹ ਦੋ ਤਿੰਨ ਨੁਕਤੇ ਆ ਜਿਨ੍ਹਾਂ ਨੂੰ ਆਪਾਂ ਵਿਚਾਰਾਂਗੇ। ਸਭ ਤੋਂ ਪਹਿਲਾਂ ਇੱਕ ਮੈਂ ਤੁਹਾਨੂੰ ਮਹੱਤਵਪੂਰਨ ਗੱਲ ਦੱਸਾਂ ਜੋ ਅਮਰੀਕਨ ਅਕੈਡਮੀ ਆਫ ਡਰਮਾਟੋਲੋਜੀ ਯਾਨੀ A A D ਦੀ ਹੈ। A A D ਦੇ ਮੁਤਾਬਕ ਕਿ ਦਿਨ ਦੇ ਵਿੱਚ ਜੇ ਪੰਜਾਹ ਤੋਂ ਸੌ ਵਾਲ ਝੜਦਾ ਤਾਂ ਉਹ ਆਮ ਹੈ, ਕਿਉਂਕਿ ਇੱਕ ਸਾਈਕਲ ਦੀ ਤਰ੍ਹਾਂ ਹੈ। ਮੰਨ ਲਓ ਜੇ ਤੁਹਾਡੇ ਸਿਰ ਦੇ ਵਿੱਚ ਇੱਕ ਲੱਖ ਵਾਲ ਆ, ਕੁਝ ਨੇ ਝੜਨਾ, ਕੁਝ ਨੇ ਦੁਬਾਰਾ ਉਗਾਉਣਾ। ਤੇ ਦੂਜਾ ਕਿ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਸ਼ੈਂਪੂ ਕੰਘੀ ਕਰਦੇ ਆ ਤਾਂ ਵਾਲ ਝੜਦੇ ਆ। ਕੁਝ ਲੋਕਾਂ ਨੂੰ ਲੱਗਦਾ ਹੈ ਕਿ ਯਾਰ ਕੰਘੀ ਕੁੰਘੀ ਕਰਕੇ ਇਦਾਂ ਹੋ ਜਾਂਦਾ। ਨਹੀਂ ਨਹੀਂ ਸਾਹਿਬ, ਐਸਾ ਕੁਝ ਨਹੀਂ ਹੈ। ਅਸਲ ਦੇ ਵਿੱਚ ਕੀ ਹੈ ਕਿ ਆਪਣੀ ਖੋਪੜੀ ਤੋਂ ਯਾਨੀ ਸਕੈਲਪ ਜਿਹੜਾ ਹੁੰਦਾ ਹੈ, ਉਹਦੇ ਤੋਂ ਵਾਲ ਲਗਭਗ ਲਗਭਗ ਜੜੋਂ ਪਹਿਲਾਂ ਹੀ ਉਖੜੇ ਹੁੰਦੇ ਆ, ਤਾਂ ਬਹਾਨਾ ਜਿਹਾ ਬਣਦਾ, ਹੋਰ ਐਸਾ ਕੁਝ ਨਹੀਂ ਹੈ। ਤੇ ਗੱਲ ਇਹ ਆ ਕਿ ਹੁਣ ਜੇ ਆਪਾਂ ਆਈਏ ਕਿ ਇਹਦੇ ਪਿੱਛੇ ਕਾਰਨ ਕੀ ਆ, ਤਾਂ ਮਹੱਤਵਪੂਰਨ ਇਹ ਆ ਕਿ ਕੋਈ ਕਾਰਨ ਇੱਕ ਨਹੀਂ ਹੁੰਦਾ। ਜਿਵੇਂ ਆਪਾਂ ਦੇਖੀਏ ਤਾਂ ਕਈ ਤਾਂ ਹੁਣ ਇਹ ਆ ਕਿ ਪੋਨੀ ਪਾਨੀ ਵੀ ਬਹੁਤ ਕੱਸ ਕੇ ਕਰਦੇ ਆ, ਟਾਈਟ ਵਾਲ ਰੱਖਦੇ ਆ, ਉਹਨਾਂ ਦਾ ਹੇਅਰ ਸਟਾਈਲ ਵੀ ਕੁਝ ਇਸ ਤਰੀਕੇ ਦਾ ਹੁੰਦਾ, ਤਾਂ ਉਹ ਵੀ ਇੱਕ ਕਾਰਨ ਬਣ ਸਕਦਾ ਹੈ। ਜਾਂ ਫਿਰ ਜਿਵੇਂ ਆਪਣਾ ਸ- ਅ, ਕਹਿ ਲਓ ਕਿ ਸਕੈਲਪ ਹੈ, ਸਿਰ ਹੈ, ਉਹਦੇ ਵਿੱਚ ਫੰਗਸ ਹੈ, ਇਨਫੈਕਸ਼ਨ ਹੈ, ਅ, ਜਾਂ ਆਪਾਂ ਕਹਿ ਲਈਏ ਕਿ ਬਹੁਤ ਜ਼ਿਆਦਾ ਸਫਾਈ ਨਹੀਂ ਕਰਦੇ ਤਦ ਵੀ। ਫਿਰ ਇਸ ਤੋਂ ਇਲਾਵਾ ਵਾਲਾਂ ਦੇ ਵਿੱਚ ਕੈਮੀਕਲ ਬਲੀਚਿੰਗ ਬਹੁਤ ਜ਼ਿਆਦਾ ਕਰਦੇ ਆ ਤਦ ਵੀ, ਹਾਰਮੋਨਲ ਜੋ ਬਦਲਾਅ ਹੁੰਦੇ ਆ ਉਹ ਵੀ ਇੱਕ ਕਾਰਨ ਹੋ ਸਕਦਾ। ਔਰਤਾਂ ਦੇ ਵਿੱਚ ਪ੍ਰੈਗਨੈਂਸੀ ਜਾਂ ਕਹਿ ਲਓ ਕਿ ਮੀਨੋਪੌਜ਼ ਦੇ ਕਾਰਨ ਅਜਿਹਾ ਹੋ ਸਕਦਾ ਹੈ। ਕੁਝ ਖਾਸ ਮੈਡੀਕਲ ਟਰੀਟਮੈਂਟ, ਜਿਵੇਂ ਆਪਾਂ ਕੈਂਸਰ ਦੀ ਦੇਖਦੇ ਹਾਂ ਥੈਰੇਪੀ ਹੁੰਦੀ ਹੈ, ਤਾਂ ਉਸ ਵੇਲੇ ਵੀ ਵਾਲ ਝੜ ਜਾਂਦੇ ਆ। ਸਰੀਰ ਦੇ ਵਿੱਚੋਂ ਪੌਸ਼ਟਿਕ ਤੱਤਾਂ ਦੀ ਕਮੀ, ਇਹ ਵੀ ਇੱਕ ਕਾਰਨ ਆ। ਸਟ੍ਰੈਸ ਬਹੁਤ ਵੱਡਾ ਕਾਰਨ ਆ, ਸਟ੍ਰੈਸ ਬਹੁਤ ਵੱਡਾ ਕਾਰਨ ਹੈ, ਇਹ ਮੈਂ ਨਿੱਜੀ ਤੌਰ ਤੇ ਵੀ ਤੁਹਾਨੂੰ ਦੱਸ ਸਕਦਾ। ਤਾਂ ਇਸ ਤੋਂ ਇਲਾਵਾ ਜੇ ਆਪਾਂ ਦੇਖੀਏ ਤਾਂ ਥਾਇਰਾਇਡ ਨੂੰ ਵੀ ਇੱਕ ਕਾਰਨ ਜਿਹੜਾ ਮੰਨਿਆ ਜਾਂਦਾ ਹੈ। ਤਾਂ ਖੈਰ, ਹੁਣ ਆਪਾਂ ਦੇਖੀਏ ਕਿ ਭਾਈ ਇਹਦੇ ਲੱਛਣ ਕੀ ਆ, ਵੀ ਆਪਾਂ ਲੱਛਣ ਕਿੱਥੋਂ ਲਾ ਸਕਦੇ ਆ। ਤਾਂ ਫਿਲਹਾਲ ਇਹ ਆ ਕਿ ਸਿਰ ਦੇ ਇੱਕ ਖਾਸ ਹਿੱਸੇ ਦੇ ਵਿੱਚ ਵਾਲ ਜਿਹੜੇ ਉਹ ਪਤਲੇ ਹੋ ਜਾਂਦੇ ਆ। ਖਾਸ ਤੌਰ ਤੇ ਪੁਰਸ਼ਾਂ ਦਾ ਜਿਹੜਾ ਉਹ ਤੁਹਾਨੂੰ ਪਤਾ ਹੀ ਹੈ ਨਾ, ਉਹ ਦਿਸਣ ਲੱਗ ਪੈਂਦਾ ਨਕਸ਼ਾ ਜਿਹਾ।
ਸਿਰ ਤੋਂ ਵਾਲਾਂ ਦਾ ਪਤਲਾ ਹੋ ਕੇ ਟੁੱਟਣਾ ਜਿਹੜਾ ਉਹ ਲਗਾਤਾਰ ਵੱਧਦਾ ਜਾਂਦਾ, ਵੱਧਦਾ ਜਾਂਦਾ ਹੈ। ਫਿਰ ਵਾਲਾਂ ਦੇ ਛੋਟੇ-ਛੋਟੇ ਟੁਕੜੇ ਜਿਹੜੇ ਆ, ਯਾਨੀ ਉਹ ਆਪਾਂ ਗੁੱਛੇ ਕਹਿ ਦਿੰਦੇ ਆ, ਉਹ ਝੜਨ ਲੱਗ ਜਾਂਦੇ ਆ। ਸਰੀਰ ਤੇ ਜਿਹੜੇ ਵਾਲ ਆ ਉਹ ਅਕਸਰ ਡਿੱਗੇ ਦਿਖਾਈ ਦਿੰਦੇ ਆ। ਤਾਂ ਇਹ ਕਹਿ ਸਕਦੇ ਆ ਕਿ ਵਾਲ ਝੜਨ ਦੇ ਆਮ ਤੌਰ ਤੇ ਲੱਛਣ ਨੇ। ਤਾਂ ਬਾਕੀ ਇਹਦੇ ਵਿੱਚ ਕਈ ਕਹਿ ਲਓ ਕਿ ਹੋਰ ਕਾਰਨ ਵੀ ਹੁੰਦੇ ਆ, ਜਿੱਦਾਂ ਰਿਸਕ ਫੈਕਟਰਸ ਹੈਗੇ ਆ। ਗੰਜੇਪਣ ਦੀ ਇੱਕ ਫੈਮਿਲੀ ਹਿਸਟਰੀ ਵੀ ਹੁੰਦੀ ਆ, ਜ਼ਿਆਦਾ ਉਮਰ ਹੋ ਗਈ ਤਦ ਵੀ ਵਾਲ ਝੜਨੇ ਸਟਾਰਟ ਹੋ ਜਾਂਦੇ ਆ। ਜੇ ਅਚਾਨਕ weight loss ਹੋ ਜਾਂਦਾ ਹੈ ਤਦ ਵੀ, ਇਹ ਵੀ ਇੱਕ ਨੁਕਤਾ ਮਹੱਤਵਪੂਰਨ ਆ। ਕੁਝ ਜਿਵੇਂ ਮੈਂ ਤੁਹਾਨੂੰ ਦੱਸਿਆ ਮੈਡੀਕਲ ਕੰਡੀਸ਼ਨਸ, ਜਿਵੇਂ ਡਾਇਬੀਟੀਜ਼, ਲੂਪਸ, ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਇਹ ਵੀ ਇੱਕ ਕਾਰਨ ਬਣਦਾ ਹੈ। ਖਰਾਬ ਨਿਊਟ੍ਰੀਸ਼ਨ ਇਹ ਤੇ ਹੈ ਹੀ ਹੈ। ਸੋ ਇਹ ਚੀਜ਼ਾਂ ਦਾ ਜਿਹੜਾ ਹੈ ਉਹ ਆਪਾਂ ਧਿਆਨ ਰੱਖੀਏ ਤੇ ਬਿਹਤਰ ਹੋਏਗਾ। ਖੈਰ, ਜਿਹੜੀਆਂ ਚੀਜ਼ਾਂ ਨੁਕਸਾਨਦੇਹ ਹੋ ਸਕਦੀਆਂ, ਆਪਾਂ ਦੋ ਚੀਜ਼ਾਂ ਸਮਝਣ ਦਾ ਯਤਨ ਕੀਤਾ ਹੈ ਕਿ ਇੱਕ ਤੇ ਲੱਛਣ ਕੀ ਹੁੰਦੇ ਆ ਤੇ ਕਾਰਨ ਕੀ ਹੋ ਸਕਦੇ ਆ। ਤਾਂ ਉਹਦੇ ਵਿੱਚ ਕੁਝ ਚੀਜ਼ਾਂ ਤੋਂ ਬਚਣਾ ਜ਼ਰੂਰੀ ਹੁੰਦਾ, ਖਾਸ ਤੌਰ ਤੇ ਜਿਵੇਂ ਬਲੋ ਡਰਾਇਰ, ਗਰਮ ਕੰਘੀ, hair straightener, hair colouring product, bleaching agent, perm, ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਤੁਹਾਨੂੰ ਧਿਆਨ ਨਾਲ ਵਰਤਣੀਆਂ ਚਾਹੀਦੀਆਂ। ਇਹ ਮੈਂ ਕਲੀਵਲੈਂਡ ਕਲੀਨਿਕ ਦੇ ਕਹਿ ਲਓ ਕਿ ਹਵਾਲੇ ਨਾਲ ਕਹਿ ਰਿਹਾ, ਆਪਣੇ ਕੋਲ ਨਹੀਂ ਕਹਿ ਰਿਹਾ। ਉਹ ਸਾਰੀਆਂ ਚੀਜ਼ਾਂ ਉਹਨਾਂ ਤੋਂ ਲਈਆਂ, ਬਹੁਤ ਬਿਹਤਰੀਨ ਜਾਣਕਾਰੀ ਦਿੰਦੇ ਨੇ ਇਹ। ਅੱਛਾ, ਅੱਗੇ ਆਈਏ ਆਪਾਂ ਕਿ ਭਾਈ ਜੋ ਗੱਲ ਆਪਾਂ ਸ਼ੁਰੂ ਚ ਕੀਤੀ ਸੀ ਕਿ ਦੋ ਤਿੰਨ ਚੀਜ਼ਾਂ ਹੁੰਦੀਆਂ ਨੇ ਕਿ ਡਾਕਟਰ ਦੇ ਕੋਲ ਕਦੋਂ ਜਾਣਾ ਹੈ, ਜਾਂ ਸਭ ਤੋਂ ਮਹੱਤਵਪੂਰਨ ਹੈ ਕਿ ਕੀ ਆਪਾਂ ਪਰਹੇਜ਼ ਕਰੀਏ, ਕੀ ਚੀਜ਼ਾਂ ਆਪਣੇ ਭੋਜਨ ਦੇ ਵਿੱਚ ਸ਼ਾਮਲ ਕਰੀਏ ਤੇ ਬਚ ਸਕਦੇ ਆ। ਤਾਂ ਫਿਲਹਾਲ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਆਪਣੀ ਡਾਈਟ ਹੈ ਨਾ, ਉਹਨੂੰ ਪੂਰਾ ਪੌਸ਼ਟਿਕ ਰੱਖੋ, ਸੰਤੁਲਿਤ ਭੋਜਨ ਖਾਓ ਤੇ ਉਹਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਪ੍ਰੋਟੀਨ ਜਿਹੜਾ ਉਹ ਸ਼ਾਮਲ ਕਰੋ। ਵਾਲ ਝੜਨ ਦੇ ਲਈ ਕਿਹੜਾ ਵਿਟਾਮਿਨ ਜ਼ਿੰਮੇਵਾਰ ਹੁੰਦਾ, ਉਹ ਵੀ ਦੱਸ ਦਿੰਦੇ ਤੁਹਾਨੂੰ ਕਿ ਮੈਡੀਕਲ ਟ੍ਰੀਟਮੈਂਟ ਦੀ ਵਜ੍ਹਾ ਦੇ ਨਾਲ ਜੇ ਵਾਲ ਡਿੱਗ ਰਹੇ ਤਾਂ ਗੱਲ ਵੱਖਰੀ ਆ, ਪਰ ਜੇ ਆਮ ਹਾਲਾਤ ਦੇ ਵਿੱਚ ਇਹ ਵਾਲਾਂ ਦਾ ਝੜਨਾ ਬਹੁਤ ਜ਼ਿਆਦਾ ਤੇਜ਼ ਹੋ ਜਾਂਦਾ ਹੈ ਤਾਂ ਫਿਰ ਤੁਸੀਂ ਸਮਝ ਲਓ ਕਿ ਕੁਝ ਵਿਟਾਮਿਨ ਨੇ ਉਹਨਾਂ ਦੀ ਘਾਟ ਹੋ ਸਕਦੀ ਹੈ। ਵਿਟਾਮਿਨ ਬੀ ਤੇ ਇਸ ਤੋਂ ਇਲਾਵਾ vitamin C, vitamin D, selenium. ਇਹਦਾ ਮੈਂ ਅੱਗੇ ਇੱਕ ਪ੍ਰੋਗਰਾਮ ਦੇ ਵਿੱਚ ਜ਼ਿਕਰ ਕਰ ਚੁੱਕਾ ਕਿ ਸੈਲੇਨੀਅਮ ਜੇ ਤਾਂ ਠੀਕ ਹੈ, ਥੋੜਾ ਜਿਹਾ ਰਵੇ ਜੋ ਬਾਡੀ ਨੂੰ ਦਰਕਾਰ ਹੈ ਤਾਂ ਠੀਕ ਹੈ, ਥੋੜਾ ਜਿਹਾ ਚਾਹੀਦਾ ਹੁੰਦਾ ਹੈ ਹਿਊਮਨ ਬਾਡੀ ਨੂੰ, ਪਰ ਸੈਲੇਨੀਅਮ ਬਹੁਤ ਜ਼ਿਆਦਾ ਹੋ ਜਾਵੇ ਬਾਡੀ 'ਚ ਤਦ ਵੀ ਵਾਲ ਝੜ ਜਾਂਦੇ ਆ। ਸੈਲੇਨੀਅਮ ਪਾਇਆ ਗਿਆ ਮਹਾਰਾਸ਼ਟਰ ਦੀ ਕਣਕ ਦੇ ਵਿੱਚ, ਜੋ ਕਿ ਪੰਜਾਬ ਤੇ ਹਰਿਆਣਾ ਤੋਂ ਸਪਲਾਈ ਹੋ ਗਈ ਸਮਝੀ ਜਾਂਦੀ ਹੈ ਕਿ ਉੱਥੇ ਸਪਲਾਈ ਹੋ ਗਈ। ਕਿੱਥੋਂ? ਪੰਜਾਬ ਤੇ ਹਰਿਆਣੇ ਤੋਂ। ਤੇ ਉਹਦੇ ਵਿੱਚ ਸੈਲੇਨੀਅਮ ਜ਼ਿਆਦਾ ਪਾਇਆ ਗਿਆ ਤੇ ਕੁਝ ਪਿੰਡਾਂ ਦੇ ਸੈਂਕੜੇ ਵਿਅਕਤੀਆਂ ਦੇ ਵਾਲ ਜਿਹੜੇ ਉਹ ਹੱਥਾਂ 'ਚ ਆ ਗਏ ਸੀਗੇ।
ਤਾਂ ਹੁਣ ਮੈਂ ਜਿਵੇਂ ਕਿਹਾ ਕਿ ਦੇਖੋ, ਇਹ ਤਾਂ ਘਾਟਾਂ ਹੋ ਸਕਦੀਆਂ। ਦੂਜਾ ਕਿ ਡਾਕਟਰ ਨੂੰ ਕਦੋਂ ਮਿਲਣਾ ਚਾਹੀਦਾ ਹੈ, ਤਾਂ ਇਹ ਇੱਕ ਮਹੱਤਵਪੂਰਨ ਪਹਿਲੂ ਹੈ, ਕਿਉਂਕਿ ਅਸੀਂ ਡਾਕਟਰ ਦੀ ਜਾਂ ਮਾਹਰ ਦੀ ਕਹਿ ਲਓ ਕਿ ਸਲਾਹ ਲੈਣ ਦੀ ਥਾਂ ਤੇ ਨਾ, ਸਲਾਹ ਕਿੱਥੋਂ ਲੈਂਦੇ ਆ? ਸੋਸ਼ਲ ਮੀਡੀਆ ਤੋਂ, YouTube ਤੋਂ, ਇਧਰੋਂ ਉਧਰੋਂ। ਤਾਂ ਕਹਿੰਦੇ ਆ ਕਿ ਜੇ ਮੰਨ ਲਓ ਇਹ ਸਮੱਸਿਆ ਸਾਰੇ ਹੱਲ ਕੀਤੇ ਤੋਂ ਵੀ ਨਹੀਂ ਹੱਲ ਹੁੰਦੀ, ਤਾਂ ਫਿਰ ਇਹਦੇ ਪਿੱਛੇ ਕੁਝ ਹੋਰ ਕਾਰਨ ਵੀ ਹੋ ਸਕਦੇ ਆ। ਸੋ ਇਸ ਕਰਕੇ ਕਈ ਹੋਰ ਬਿਮਾਰੀਆਂ ਦਾ ਇਸ਼ਾਰਾ ਵੀ ਹੁੰਦਾ ਹੈ ਵਾਲਾਂ ਦੇ ਝੜਨ ਵੱਲੋਂ। ਮਤਲਬ ਕਿ ਵਾਲਾਂ ਦਾ ਜਿਹੜਾ ਝੜਨਾ ਹੈ ਨਾ, ਉਹ ਕੁਝ ਹੋਰ ਬਿਮਾਰੀਆਂ ਦਾ ਸੰਕੇਤਕ ਪ੍ਰਤੀਕ ਵੀ ਹੋ ਸਕਦਾ। ਸੋ ਇਸ ਕਰਕੇ ਡਾਕਟਰ ਦੀ ਸਲਾਹ ਉਦੋਂ ਲੈ ਲੈਣੀ ਚਾਹੀਦੀ ਹੈ। ਤਾਂ ਭੋਜਨ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਸ਼ਾਮਲ ਕੀਤੀਆਂ ਜਾ ਸਕਦੀਆਂ? ਤਾਂ ਬਈ ਉਹਦੇ ਵਿੱਚ ਆਂਡਾ ਜੇ ਖਾ ਸਕਦੇ ਹੋ ਤਾਂ ਜ਼ਰੂਰ ਖਾਓ ਜੀ, ਪਾਲਕ ਹੈ, ਮੱਛੀ ਤੇ ਫਲੈਕਸ ਸੀਡ ਜਿਹੜੇ ਹੁੰਦੇ ਆ, ਸਵੀਟ ਪੋਟੈਟੋ, ਕਮਾਲ ਦੀ ਗੱਲ ਹੈ, ਯਾਨੀ ਸ਼ੱਕਰਗੰਦੀ। ਉਹ ਆਪਾਂ ਸ਼ੱਕਰਗੰਦੀ ਕਹਿੰਦੇ ਨੇ, ਸ਼ੱਕਰਕੰਦੀ ਹੁੰਦੀ ਹੈ ਵੈਸੇ। ਜਿਵੇਂ ਫਿਰ ਆਪਣੇ ਕੋਲ ਡਰਾਈ ਫਰੂਟਸ ਹੁੰਦੇ ਆ, ਮਹਿੰਗੇ ਹੋ ਗਏ ਆ, ਗਰੀਬ ਬੰਦਾ ਤਾਂ ਖਾ ਨਹੀਂ ਸਕਦਾ। ਬੀਨਸ ਜਿਵੇਂ ਆਪਾਂ ਇਹਨਾਂ ਤੋਂ ਵੇਖਦੇ ਆ ਕਿ ਪ੍ਰੋਟੀਨ, ਜ਼ਿੰਕ ਤੇ ਆਇਰਨ ਮਿਲਦਾ ਹੈ। ਤਾਂ ਬਾਕੀ ਹੋਰ ਵੀ ਕੁਝ ਚੀਜ਼ਾਂ ਨੇ ਜਿਨ੍ਹਾਂ ਤੋਂ ਪਰਹੇਜ਼ ਕਰਨ ਦੀ ਜ਼ਰੂਰਤ ਹੈ। ਖਾਸ ਤੌਰ ਤੇ ਜੰਕ ਫੂਡ ਤੋਂ ਬਚੋ ਯਾਰ, ਮੈਰੀਜੁਆਨਾ ਬਹੁਤ ਖਤਰਨਾਕ ਹੁੰਦਾ ਵਾਲਾਂ ਵਾਸਤੇ, ਬਹੁਤ ਜ਼ਿਆਦਾ ਕੈਮੀਕਲ ਨਾ ਯੂਜ਼ ਕਰੋ ਤੇ ਨੀਂਦ ਭਰਪੂਰ ਲਓ ਤੇ ਸਟ੍ਰੈਸ ਤੋਂ ਦੂਰ ਰਹੋ। ਮੈਂ ਫਿਰ ਦੱਸ ਦਿੰਦਾ, ਜੇ ਤੁਹਾਨੂੰ ਇਹਨਾਂ ਚੀਜ਼ਾਂ ਦੇ ਜ਼ਿਆਦਾ ਹੀ ਲੱਛਣ ਆ, ਖਾਸ ਤੌਰ ਤੇ ਥਕਾਨ ਬਹੁਤ ਜ਼ਿਆਦਾ ਬਣੀ ਰਹਿੰਦੀ ਹੈ, ਥਕਾਵਟ, ਅਚਾਨਕ ਵਜ਼ਨ ਘਟ ਰਿਹਾ, ਸਿਰ ਜਾਂ ਸਰੀਰ ਤੇ ਉਹ ਜਿਹੜੇ ਧੱਬੇ ਜੇ ਆ ਜਾਂਦੇ ਆ ਨਾ, ਧੱਫੜ ਜੇ ਟਾਈਪ ਦੇ ਜ਼ਿਆਦਾ ਆਉਣ ਲੱਗ ਜਾਂਦੇ ਆ, ਤਾਂ ਫਿਰ ਉਸ ਤੋਂ ਇਲਾਵਾ ਜੇ ਕੋਈ ਸਰਜਰੀ ਹੋਈ, ਉਹਦੇ ਵਿੱਚ ਕੋਈ ਰਿਐਕਸ਼ਨ ਦਿਖ ਰਿਹਾ ਤੁਹਾਨੂੰ, ਡਾਈਟ ਜਾਂ ਨਿਊਟ੍ਰੀਸ਼ਨ ਦੇ ਵਿੱਚ ਕੋਈ ਬਹੁਤ ਵੱਡਾ ਬਦਲਾਅ ਕੀਤਾ ਹੈ, ਕੋਈ ਨਵੀਂ ਵੈਕਸੀਨ ਲਵਾਈ ਆ, ਤਦ ਜੇ ਮੰਨ ਲਓ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਵਾਲ ਜ਼ਿਆਦਾ ਝੜਨ ਲੱਗ ਪਏ ਆ, ਤਾਂ ਫਿਰ ਤੁਸੀਂ ਡਾਕਟਰ ਦੇ ਕੋਲ ਸਲਾਹ ਵਾਸਤੇ ਜ਼ਰੂਰ ਜਾਓ। ਇਹ ਵੀ ਕਲੀਵਲੈਂਡ ਕਲੀਨਿਕ ਦਾ ਕਹਿਣਾ। ਸੋ ਇਹ ਸਾਰੀਆਂ ਗੱਲਾਂ ਬਾਤਾਂ ਅਸੀਂ ਤੁਹਾਡੇ ਤੱਕ ਲੈ ਕੇ ਆਏ ਹਾਂ ਕਿ ਬਾਈ ਇਹ ਚੀਜ਼ਾਂ ਜੇ ਕਰੋਗੇ ਤਾਂ ਹੋ ਸਕਦਾ ਹੈ ਕਿ ਬਚ ਜਾਓ, ਜੇ ਨਹੀਂ ਤਾਂ ਫਿਰ ਵਾਲ ਜਿਹੜੇ ਆ ਨਾ, ਉਹ ਇੱਕ ਇੱਕ ਕਰਕੇ ਨਹੀਂ, ਗੁੱਛਿਆਂ ਦੇ ਵਿੱਚ ਡਿੱਗਣੇ ਸਟਾਰਟ ਹੋ ਜਾਂਦੇ। ਸੋ ਮੈਂ ਪਹਿਲਾਂ ਹੀ ਦੱਸ ਦਿੱਤਾ ਸੀ, ਲਾਸਟ ਦੇ ਵਿੱਚ ਵੀ ਡਿਸਕਲੇਮਰ ਹੈ ਸਾਡਾ ਕਿ ਅਸੀਂ ਨਾ ਕੋਈ ਸੁਜੈਸਟ ਕਰਦੇ ਹਾਂ ਕਿ ਆਹ ਲਓ, ਵਾਹ ਲਓ। ਹਾਂ, ਕੁਝ ਚੀਜ਼ਾਂ ਕਰਕੇ ਜੇ ਵਾਲਾਂ ਨੂੰ ਬਚਾਇਆ ਜਾ ਸਕਦਾ ਤਾਂ ਬਚਾ ਲਓ। ਸਲੇਨੀਅਮ ਵਾਲਾ ਮੈਂ ਵਾਰ-ਵਾਰ ਕਹਿਣਾ ਕਿ ਪੰਜਾਬ ਦੇ ਵਿੱਚ ਇਹ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ। ਪਹਿਲਾਂ ਵੀ ਪਾਣੀ ਜਾਂ ਪਹਿਲਾਂ ਵੀ ਮਿੱਟੀ ਸਾਡੀ ਇਹੀਓ ਸੀ ਜਿਹਦੇ ਵਿੱਚ ਨਹਾਉਂਦੇ ਧੋਂਦੇ ਸੀਗੇ। ਫਿਲਹਾਲ ਜੋ ਬਹੁਤ ਵੱਡਾ ਗੰਜਾਪਣ ਦਾ ਪਸਾਰ ਅਸੀਂ ਦੇਖ ਰਹੇ ਹਾਂ ਨਾ ਪੰਜਾਬੀਆਂ ਦੇ ਵਿੱਚ, ਇਹਦੇ ਤੇ ਜਾਂਚ ਹੋਣੀ ਚਾਹੀਦੀ ਆ ਕਿ ਸਾਡੇ ਤੇ ਦੋਸ਼ ਲੱਗੇ ਆ ਮਹਾਰਾਸ਼ਟਰ ਦੇ ਵਿੱਚ ਕਿ ਇੱਥੋਂ ਗਈ ਜਾਂ ਹਰਿਆਣੇ ਤੋਂ ਗਈ ਕਣਕ ਦੇ ਵਿੱਚ ਸਲੇਨੀਅਮ ਵਧੇਰੇ ਸੀਗਾ, ਤਾਂ ਸਾਨੂੰ ਵੀ ਚੈੱਕ ਕਰ ਲੈਣਾ ਚਾਹੀਦਾ ਕਿ ਕੀ ਸਾਡੀ ਕਣਕ 'ਚ ਸਲੇਨੀਅਮ ਠੀਕ ਹੈ ਜਾਂ ਬਹੁਤ ਜ਼ਿਆਦਾ ਹੈ। ਮਿਲਦੇ ਹਾਂ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।